Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਅੱਜ ਆਪਾਂ ਧੰਨ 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 ਬਾਬਾ ਰਵਿਦਾਸ ਜੀ ਭਗਤ ਮਹਾਰਾਜ ਜੀ ਦੇ ਪਾਵਨ ਸ਼ਬਦ ਦੀ ਵਿਚਾਰ ਕਰੀਏ। ਜਿੰਨੇ ਵੀ ਪੀਰ ਪੈਗੰਬਰ ਦੇਵਤੇ ਗੁਰੂ ਧਰਤੀ ਤੇ ਆਏ ਨੇ, ਉਹਨਾਂ ਆ ਕੇ ਸੰਸਾਰੀ ਜੀਵਾਂ ਨੂੰ ਪਰਮਾਤਮਾ ਦੇ ਮਾਰਗ ਦੀ ਸੋਝੀ ਦਿੱਤੀ। ਜਿਨ੍ਹਾਂ ਨੇ ਰੱਬ ਦੇ ਰਾਹ ਤੇ ਤੁਰਨਾ ਹੈ, ਪਰਮਾਤਮਾ ਦੇ ਮਾਰਗ ਤੇ ਤੁਰ ਕੇ ਆਪਣਾ ਮਨੁੱਖਾ ਜਨਮ ਸਫਲ ਕਰਨਾ ਹੈ। ਪਰ ਉਹਨਾਂ ਦੇ ਵਿੱਚੋਂ ਬਹੁਤ ਜ਼ਿਆਦਾ ਲੋਕ ਜਿਹੜੇ ਕਿ ਪਰਮਾਤਮਾ ਦੇ ਮਾਰਗ ਬਾਰੇ ਦੱਸ ਰਹੇ ਨੇ, ਪਰਮਾਤਮਾ ਦੀ ਜਿਨ੍ਹਾਂ ਨੇ ਭਗਤੀ ਕੀਤੀ, ਉਸ ਪਰਮ ਆਤਮਾ ਨੂੰ ਪ੍ਰਾਪਤ ਕੀਤਾ, ਉਹਨਾਂ ਦੀ ਹੀ ਪੂਜਾ ਸ਼ੁਰੂ ਕਰ ਦਿੱਤੀ ਸੀ ਸੰਸਾਰੀ ਲੋਕਾਂ ਨੇ। ਔਰ ਗੁਰੂ ਪਾਤਸ਼ਾਹ ਮਹਾਰਾਜ ਨੇ, ਦਸਵੇਂ ਪਾਤਸ਼ਾਹ ਨੇ ਵੀ ਇਹ ਬਚਨ ਕੀਤਾ ਸੀ ਕਿ ਪਰਮਾਤਮਾ ਨੇ ਉਹਨਾਂ ਨੂੰ ਇਹੀ ਬਚਨ ਕੀਤਾ ਸੀ ਕਿ ਮੈਂ ਜਿੰਨੇ ਵੀ ਪਹਿਲਾਂ ਪੈਗੰਬਰ ਤੋਰੇ ਨੇ, ਸਾਰਿਆਂ ਨੇ ਆਪਣੀ ਪੂਜਾ ਕਰਾਈ ਹੈ, ਪਰ ਪਰਮਾਤਮਾ ਦਾ ਨਾਮ ਕਿਸੇ ਨੇ ਨਹੀਂ ਵੀ ਜਪਾਇਆ ਨਹੀਂ, ਦ੍ਰਿੜਾਇਆ ਨਹੀਂ ਹੈ। ਸੋ ਦਸਵੇਂ ਪਾਤਸ਼ਾਹ ਨੇ ਇਸ ਧਰਮ ਨੂੰ, ਸਿੱਖ ਧਰਮ ਨੂੰ ਉੱਚਾ ਲਿਜਾਣ ਵਾਸਤੇ, ਸ਼ਕਤੀਸ਼ਾਲੀ ਇਸ ਧਰਮ ਦੇ ਪੈਰੋਕਾਰਾਂ ਨੂੰ ਬਣਾਉਣ ਵਾਸਤੇ ਏਡਾ ਤਕੜਾ ਸਿਧਾਂਤ ਸਿੱਖਾਂ ਨੂੰ ਦਿੱਤਾ ਕਿ ਜੇ ਤੁਸੀਂ ਸਾਨੂੰ ਰੱਬ ਮੰਨੋਗੇ, ਪਰਮਾਤਮਾ ਮੰਨੋਗੇ ਤੇ ਤੁਹਾ- ਤੁਸੀਂ ਸਫਲ ਨਹੀਂ ਹੋਵੋਗੇ। ਸਾਨੂੰ ਪਰਮਾਤਮਾ ਦੇ ਸੇਵਾਦਾਰ ਸਮਝੋ ਕਿ ਸਾਨੂੰ ਜਿਸ ਪਰਮਾਤਮਾ ਨੇ ਭੇਜਿਆ, ਜੋ ਹਮ ਕੋ ਪਰਮੇਸ਼ਰ ਉਚਰੈ ਸਭ ਨਰਕ ਕੁੰਡ ਮੇ ਪਰੇ, ਮੋ ਕੋ ਦਾਸ ਤਵਨ ਕਾ ਜਾਣੋ। ਸੋ ਬਾਬਾ ਰਵਿਦਾਸ ਜੀ ਬੜੀ ਵੱਡੀ ਕਿਰਪਾ ਕਰ ਰਹੇ ਨੇ। ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਕੋਈ ਵੀ ਕਿਸੇ ਬਰਾਦਰੀ ਦੇ ਵਿੱਚ ਕੋਈ ਪੈਗੰਬਰ ਹੋ ਜਾਂਦਾ ਤੇ ਉਹ ਬਰਾਦਰੀ ਉਸ ਦੀ ਪੂਜਾ ਸ਼ੁਰੂ ਕਰ ਦਿੰਦੀ ਹੈ। ਇਸੇ ਤਰ੍ਹਾਂ ਬਾਬਾ ਰਵਿਦਾਸ ਜੀ ਦੀ ਜਿਹੜੀ ਬਰਾਦਰੀ ਹੈ, ਉਹ ਬਾਬਾ ਰਵਿਦਾਸ ਜੀ ਨੂੰ ਆਪਣਾ ਇਸ਼ਟ ਮੰਨਦੀ, ਆਪਣਾ ਪੈਰੋਕਾਰ ਮੰਨਦੀ ਹੈ ਤੇ ਮੰਨਣਾ ਚਾਹੀਦਾ ਵੀ ਹੈ। ਪਰ ਗੁਰੂਆਂ ਨੇ ਇਹ ਬਰਾਦਰੀਆਂ ਦੀ ਵੀ ਖੰਡਨ ਕੀਤਾ। ਮਹਾਰਾਜ ਕਹਿਣ ਲੱਗੇ ਇਹ ਸਾਰੇ ਧੰਦਿਆਂ ਦੇ ਨਾਮ ਨੇ। ਚੰਮ ਤੋਂ ਪਲੱਸ ਆਰ ਚਮਾਰ ਬਣਿਆ, ਲੋਹੇ ਤੋਂ ਲੁਹਾਰ ਬਣਿਆ, ਘੜੇ ਤੋਂ ਘੁਮਾਰ ਬਣਿਆ, ਸੋਨੇ ਤੋਂ ਸੁਨਾਰ ਬਣਿਆ, ਜ਼ਮੀਨ ਤੋਂ ਜ਼ਿਮੀਂਦਾਰ ਬਣਿਆ, ਸਲਾਈ ਤੋਂ ਛੀਂਬਾ ਬਣਿਆ। ਔਰ ਇਹ ਸਾਰੇ ਧੰਦਿਆਂ ਦੇ ਨਾਮ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਾਨਸ ਕੀ ਜਾਤ ਏਕੋ ਪਹਿਚਾਨਬੋ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੁਸਲਮਾਨਾਂ ਦੀ ਬਾਬੇ ਫਰੀਦ ਵਰਗਿਆਂ ਦੀ ਬਾਣੀ ਹੈ, ਸੈਨ ਨਾਈ ਦੀ ਬਾਣੀ ਹੈ, ਧੰਨੇ ਜਾਟ ਦੀ ਬਾਣੀ ਹੈ।
ਪੈਂਤੀ ਮਹਾਂਪੁਰਸ਼ਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਕੁਝ ਲੋਕ ਬਾਬੇ ਮਰਦਾਨੇ ਦਾ ਨਾਂ ਲੈ ਕੇ ਛੱਤੀ ਗਿਣਦੇ ਨੇ, ਪਰ ਬਾਬੇ ਮਰਦਾਨਾ ਜੀ ਦੇ ਨਾਂ ਨੂੰ ਗੁਰੂ ਨਾਨਕ ਸਾਹਿਬ ਨੇ ਸੰਬੋਧਨ ਕਰਕੇ ਸ਼ਬਦ ਉਚਾਰਨ ਕੀਤਾ। ਅੱਗੇ ਮਹੱਲਾ ਪਹਿਲਾ ਆਉਂਦਾ, ਇਸ ਕਰਕੇ ਬਾਬੇ ਮਰਦਾਨੇ ਦਾ ਕੋਈ ਸ਼ਬਦ ਨਹੀਂ ਹੈ। ਬਾਬੇ ਮਰਦਾਨੇ ਦਾ ਨਾਂ ਇੱਕ ਮਿੱਤਰ ਪਿਆਰਾ ਹੋਣ ਕਰਕੇ ਮਹਾਰਾਜ ਨੇ ਪਾਇਆ ਗੁਰੂ ਗ੍ਰੰਥ ਸਾਹਿਬ 'ਚ ਉਹਨੂੰ ਸੰਬੋਧਨ ਕਰਕੇ। ਸੋ ਇਹ ਸਾਰੇ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਹੈ, ਉਹ ਮਨੁੱਖਤਾ ਨੂੰ ਰੱਬੀ ਉਪਦੇਸ਼ ਦਿੰਦੀ ਹੈ, ਨਾ ਕਿ ਜਾਤਾਂ ਪਾਤਾਂ ਵਿੱਚ ਵੰਡਦੀ ਹੈ। ਪਰ ਕੁਝ ਸਾਡੇ ਇਹੋ ਜਿਹੇ ਧਰਮ ਸਨ ਜਿਹੜੇ ਸਾਨੂੰ ਬਰਾਦਰੀਆਂ ਤੇ ਜਾਤਾਂ ਪਾਤਾਂ ਵਿੱਚ ਵੰਡ ਰਹੇ ਸਨ। ਸੋ ਅੱਜ ਬਾਬਾ ਰਵਿਦਾਸ ਜੀ ਦੇ ਜਿੰਨੇ ਵੀ ਪੈਰੋਕਾਰ ਨੇ, ਉਹਨਾਂ ਵਿੱਚੋਂ ਪੰਜਾਹ ਪਰਸੈਂਟ ਐਸੇ ਨੇ ਜਿਹੜੇ ਕਿ ਬਾਬੇ ਰਵਿਦਾਸ ਜੀ ਦੀ ਇੱਕ ਮੰਦਿਰ ਬਣਾ ਕੇ, ਇੱਕ ਮੂਰਤੀ ਬਣਾ ਕੇ ਪੱਥਰ ਦੀ, ਉਸ ਨੂੰ ਫੁੱਲ ਵਗੈਰਾ ਚੜਾ ਰਹੇ ਨੇ, ਉਸ ਨੂੰ ਮੱਥੇ ਟੇਕ ਰਹੇ ਨੇ। ਪਰ ਬਾਬਾ ਰਵਿਦਾਸ ਜੀ ਨੇ ਇਹਨਾਂ ਗੱਲਾਂ ਤੋਂ ਸਾਨੂੰ ਉੱਪਰ ਚੁੱਕਿਆ, ਉਹ ਤਾਂ ਉਠਾਇਆ ਕਿ ਸਾਡੀ ਮੱਤ ਨੂੰ ਮੰਨੋ, ਨਾ ਕਿ ਸਾਡੀ ਪੂਜਾ ਕਰੋ ਵੀ ਸਾਨੂੰ ਪੱਥਰਾਂ ਦੇ ਵਿੱਚ ਕਿਤੇ ਵੀ ਗੁਰੂ ਨਾਨਕ ਸਾਹਿਬ ਦੀ ਜਾਂ ਦਸਾਂ ਪਾਤਸ਼ਾਹੀਆਂ ਤੋਂ ਵਿੱਚੋਂ ਕਿਸੇ ਦੀ ਵੀ, ਦਸਵੇਂ ਪਾਤਸ਼ਾਹ ਦੀ, ਕਿਸੇ ਸਿੱਖ ਨੇ ਅੱਜ ਤੱਕ ਮੂਰਤੀ ਦੀ ਪੂਜਾ ਨਹੀਂ ਕੀਤੀ ਹੈ। ਇਸੇ ਕਰਕੇ ਉਹਨਾਂ ਨੂੰ ਸਿੱਖ ਧਰਮ ਦੇ ਵਿੱਚ ਸਫਲਤਾ ਪ੍ਰਾਪਤ ਹੋਈ ਹੈ। ਉਹਨਾਂ ਨੇ ਉਹਨਾਂ ਦੀ ਮੱਤ ਨੂੰ ਮੰਨਿਆ। ਜੋ ਗੁਰੂ ਨਾਨਕ ਸਾਹਿਬ ਨੇ ਜਪਜੀ ਸਾਹਿਬ ਦਾ ਪਾਠ ਉਚਾਰਨ ਕੀਤਾ, ਜਪਜੀ ਸਾਹਿਬ ਦਾ ਪਾਠ ਕਰਕੇ ਕਿੰਨੀ ਸ਼ਕਤੀ ਭਗਤੀ ਮਿਲਦੀ ਹੈ। ਜਿੰਨੇ ਵੱਧ ਪਾਠ ਕਰਦਾ ਬੰਦਾ, ਉਨੀ ਆਤਮਾ ਪਵਿੱਤਰ ਹੋ ਜਾਂਦੀ ਹੈ, ਸ਼ੁੱਧ ਹੋ ਜਾਂਦੀ ਹੈ, ਸ਼ਕਤੀਸ਼ਾਲੀ ਹੋ ਜਾਂਦੀ ਹੈ। ਸੋ ਅੱਜ ਆਪਾਂ ਬਾਬਾ ਰਵਿਦਾਸ ਜੀ ਦੀ ਬਾਣੀ ਦੇ ਇੱਕ ਸ਼ਬਦ ਦੀ ਵਿਚਾਰ ਕਰੀਏ ਕਿ ਬਾਬਾ ਰਵਿਦਾਸ ਜੀ ਕੀ ਪੱਥਰ ਪੂਜਾ ਦੀ ਮੂਰਤੀ ਦੀ ਪੂਜਾ ਦਾ ਕੀ ਖੰਡਨ ਕਰਦੇ ਨੇ ਤੇ ਪ੍ਰਮਾਤਮਾ ਦੇ ਨਾਮ ਨੂੰ ਕਿਵੇਂ ਮਹਾਨਤਾ ਦਿੰਦੇ ਨੇ। ਔਰ ਬਾਬਾ ਰਵਿਦਾਸ ਜੀ ਨੇ ਆਪਣੀ ਬਾਣੀ ਦੇ ਵਿੱਚ ਉਚਾਰਨ ਕੀਤਾ, ਗੂਜਰੀ ਸ਼੍ਰੀ ਰਵਿਦਾਸ ਜੀ ਕੇ ਪਦੇ ਘਰ ਤੀਜਾ। ਸਾਹਿਬ ਕਿਰਪਾ ਕਰਦੇ ਨੇ, ਦੂਧ ਤਾਂ ਬਛਰੇ ਥਨੋਂ ਬਟਾਰਿਓ, ਫੂਲ ਭਵਰ ਜਲ ਮੀਨ ਬਗਾਰਿਓ। ਬਾਬਾ ਰਵਿਦਾਸ ਜੀ ਕਹਿੰਦੇ ਕਿ ਮੈਂ ਪਹਿਲਾਂ ਦੁੱਧ ਲੈ ਕੇ ਗਿਆ, ਦੁੱਧ ਚੜਾਉਣ ਵਾਸਤੇ ਬੰਦਾ ਜਾਂਦਾ ਵੀ ਕਿਸੇ ਦੇਵਤੇ ਦੀ ਫੋਟੋ ਦੇ ਅੱਗੇ, ਮੂਰਤੀ ਅੱਗੇ ਦੁੱਧ ਦੀ ਪੂਜਾ ਕਰੀਏ, ਦੁੱਧ ਲੈ ਜਾਈਏ। ਕਹਿੰਦੇ ਦੁੱਧ ਤਾਂ ਬੱਚੇ ਨੇ ਜੂਠਾ ਕਰ ਦਿੱਤਾ ਸੀ। ਜਦੋਂ ਆਪਾਂ ਗਾਂ ਚੋਣ ਲੱਗੇ, ਪਹਿਲਾਂ ਬੱਚਾ ਛੱਡਿਆ, ਫਿਰ ਗਾਂ ਚੋਈ, ਫਿਰ ਉਹ ਜੂਠਾ ਦੁੱਧ ਬਾਬਾ ਰਵਿਦਾਸ ਜੀ ਕਹਿੰਦੇ ਪਰਮਾਤਮਾ ਦੇ ਦਰ ਤੇ ਨਹੀਂ ਪ੍ਰਵਾਨ ਹੋਇਆ। ਕਹਿਣ ਲੱਗੇ ਦੂਧ ਤਾਂ ਬਛਰੇ ਥਣੋਂ ਬਟਾਰੇ, ਉਹ ਤਾਂ ਥਣਾਂ ਚੋਂ ਨਿਕਲਣ ਤੋਂ ਪਹਿਲਾਂ ਹੀ ਜੂਠਾ ਹੋ ਗਿਆ ਜਦੋਂ ਬੱਚੇ ਨੇ ਚੁੰਘਿਆ ਪਹਿਲਾਂ।
ਫੂਲ ਭੰਵਰ, ਜਿਹੜੇ ਫੁੱਲ ਮੈਂ ਤੋੜ ਕੇ ਲੈ ਕੇ ਜਾਂਦਾ ਬੰਦਾ ਦੇਵੀ ਦੇਵਤਿਆਂ ਦੇ ਅੱਗੇ ਚੜਾਉਂਦਾ, ਪੱਥਰ ਦੀ ਪੂਜਾ ਦੇ ਅੱਗੇ ਰੱਖਦਾ ਪੂਜਾ ਕਰਨ ਵਾਸਤੇ, ਉਹ ਫੁੱਲ ਤਾਂ ਜਿਹੜੇ ਭੌਰੇ ਬੈਠੇ ਸੀ ਉਹਦੇ ਤੇ, ਉਹ ਉਹਦੇ ਉੱਤੇ ਬਹਿ ਕੇ ਉਹਦੇ ਚੋਂ ਰਸ ਲੈਂਦੇ ਸੀ। ਭੌਰਾ ਫੁੱਲ ਤੇ ਮੰਡਰਾਉਂਦਾ ਬੈਠਦਾ ਤੇ ਉਹਦੇ ਤੇ ਬੈਠਾ ਬੈਠਾ ਉਹ ਮਲ ਮੂਤਰ ਵੀ ਕਰਦਾ, ਉਹਨੂੰ ਜੂਠਾ ਵੀ ਕਰਦਾ ਜਦੋਂ ਤੇ ਉਹਦੇ ਵਿੱਚੋਂ ਰਸ ਲੈਂਦਾ। ਫੁੱਲ ਭੌਰਿਆਂ ਨੇ ਜੂਠੇ ਕਰ ਦਿੱਤੇ। ਜਲ ਮੀਨ ਬਗਾਰਿਓ। ਫਿਰ ਕਹਿਣ ਲੱਗੇ ਆਪਾਂ ਕਹਿੰਦੇ ਹਾਂ ਕਿ ਚਲੋ ਜੀ ਜਲ ਨਾਲ ਆਪਾਂ ਪੂਜਾ ਕਰ ਦਿੰਦੇ ਹਾਂ, ਵੀ ਜਲ ਲਿਜਾ ਕੇ ਕਿਸੇ ਪੱਥਰ ਦੀ ਮੂਰਤੀ ਨੂੰ ਧੋ ਦਿੰਦੇ ਹਾਂ। ਉਹ ਕਹਿਣ ਲੱਗੇ ਜਲ ਦੇ ਵਿੱਚ ਤਾਂ ਭਾਈ ਬਿਆਲੀ ਲੱਖ ਜੂਨ ਰਹਿੰਦੀ ਹੈ, ਡੱਡਾਂ, ਮੱਛੀਆਂ, ਵੱਡੇ ਵੱਡੇ ਮਗਰਮੱਛ, ਉਹ ਵਿੱਚੇ ਹੀ ਮੂਤੀ ਜਾਂਦੇ ਨੇ, ਹੱਗੀ ਜਾਂਦੇ ਨੇ ਪਾਣੀ ਦੇ ਵਿੱਚ। ਉਹ ਜਲ ਮੂਤਰ ਕਰਨ ਬਾਹਰ ਥੋੜ੍ਹਾ ਹੀ ਆਉਂਦੇ ਨੇ, ਵਿੱਚੇ ਹੀ ਕਰੀ ਜਾਂਦੇ ਨੇ। ਸੋ ਇਸ ਕਰਕੇ ਜਲ ਤਾਂ ਮੱਛੀ ਨੇ ਜੂਠਾ ਕਰਤਾ, ਵਿੱਚੇ ਮੱਛੀ ਪਾਣੀ ਪੀ ਜਾਂਦੀ ਆ, ਹੋਰ ਜਾਨਵਰ ਪੀ ਜਾਂਦੇ ਨੇ। ਬਿਆਲੀ ਲੱਖ ਜੂਨ ਪਾਣੀ ਦੇ ਵਿੱਚ ਬਾਣੀ ਨੇ ਦੱਸਿਆ, ਬਿਆਲੀ ਲੱਖ ਥਲ ਦੇ ਉੱਤੇ ਆ। ਸੋ ਕਹਿੰਦੇ ਨੇ ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਊਂ, ਅਵਰ ਨ ਫੂਲ ਅਨੂਪ ਨ ਪਾਊਂ। ਬਾਬਾ ਰਵਿਦਾਸ ਜੀ ਆਪਣੀ ਮਾਤਾ ਨੂੰ ਕਹਿ ਰਹੇ ਨੇ, ਮਾਂ ਜੇ ਮੈਂ ਪ੍ਰਮਾਤਮਾ ਦੀ ਪੂਜਾ ਕਰਨੀ ਹੈ, ਅਗਰ ਜੇ ਮੈਨੂੰ ਫੁੱਲ ਨਾ ਮਿਲੇ ਜਾਂ ਮੈਨੂੰ ਕੋਈ ਚੰਗੀ ਧੂਪ ਵਗੈਰਾ ਨਾ ਮਿਲੀ, ਇਹਦਾ ਮਤਲਬ ਮੈਂ ਗਰੀਬ ਹੋਣ ਕਰਕੇ ਉਹ ਚੀਜ਼ਾਂ ਖਰੀਦ ਨਾ ਸਕਾਂ, ਤੇ ਇਹਦਾ ਮਤਲਬ ਮੈਂ ਭਗਤੀ ਤੋਂ ਵਾਂਝਾ ਹੀ ਰਹਿ ਜਾਊਂਗਾ। ਕੀ ਗਰੀਬ ਬੰਦਾ ਫਿਰ ਭਗਤੀ ਨਹੀਂ ਕਰ ਸਕਦਾ ਜੀ ਉਹਦੇ ਕੋਲੇ ਚੀਜ਼ਾਂ ਹੀ ਨਾ ਹੋਣ? ਫਿਰ ਬਾਬੇ ਰਵਿਦਾਸ ਜੀ ਨੇ ਕਿਰਪਾ ਕੀਤੀ, ਕਹਿਣ ਲੱਗੇ ਜਿਹੜਾ ਮੈਲਾਗਰ, ਭਾਵ ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਪਰਬਤਾਂ ਦੇ ਉੱਤੇ ਜਿਹੜੇ ਚੰਦਨ ਦੇ ਬੂਟੇ ਉੱਗਦੇ ਨੇ, ਅਸੀਂ ਚੰਦਨ ਨੂੰ ਪਵਿੱਤਰ ਮੰਨਦੇ ਹਾਂ, ਚੰਦਨ ਦੀ ਪੂਜਾ ਕਰਦੇ ਹਾਂ, ਪੂਜਾ ਵੇਲੇ ਸਭ ਤੋਂ ਮਹਿੰਗੀ ਚੀਜ਼ ਚੰਦਨ ਨੂੰ ਵਰਤਿਆ ਜਾਂਦਾ ਹੈ। ਪਰ ਕਹਿਣ ਲੱਗੇ ਬਾਬਾ ਰਵਿਦਾਸ ਜੀ ਕਹਿੰਦੇ ਮਿਲਾਗਰ ਬੇਰੇ ਹੈ ਭੁਅੰਗਾ। ਭੁਅੰਗੇ ਦਾ ਮਤਲਬ ਕੀ ਹੈ? ਸੱਪ। ਕਿ ਜਿਹੜਾ ਚੰਦਨ ਹੈ ਉਹ ਠੰਡਾ ਹੁੰਦਾ ਹੈ, ਇਸੇ ਕਰਕੇ ਕਈ ਮੱਥੇ ਤੇ ਲਾਉਂਦੇ ਸੀ ਵੀ ਉਹ ਠੰਡਾ ਹੁੰਦਾ ਹੈ। ਔਰ ਉਹ ਮੁਲਾਗਰ ਨੂੰ, ਭਾਵ ਚੰਦਨ ਦੇ ਰੁੱਖ ਨੂੰ, ਬਿਰਛ ਨੂੰ ਸੱਪ ਲਮਕੇ ਰਹਿੰਦੇ ਨੇ, ਇਸੇ ਕਰਕੇ ਚੰਦਨ ਨੂੰ ਕੋਈ ਘਰਾਂ 'ਚ ਨਹੀਂ ਲਾਉਂਦਾ, ਨਹੀਂ ਉੱਗ ਸਕਦਾ ਹੈ, ਪਰ ਚੰਦਨ ਤੇ ਸੱਪ ਬਹੁਤ ਆਉਣ ਲੱਗ ਜਾਂਦੇ ਨੇ। ਸੋ ਬਾਬਾ ਰਵਿਦਾਸ ਜੀ ਕਹਿੰਦੇ ਨੇ ਸੱਪ ਉਸ ਨੂੰ ਚੱਟਦਾ ਹੈ, ਆਪਣੀ ਜੀਭ ਦੇ ਨਾਲ ਚੱਟਦਾ ਹੈ, ਤਾਂ ਕਿ ਜਿਹੜੇ ਉਹਦੇ ਅੰਦਰ ਸੱਪ ਦੇ ਅੰਦਰ ਜ਼ਹਿਰ ਉਸ ਨੂੰ ਸਤਾ ਰਹੀ ਹੈ, ਭਾਵ ਜ਼ਹਿਰ ਉਸ ਨੂੰ ਦੁੱਖ ਦੇ ਰਹੀ, ਉਹ ਚੰਦਨ ਦੇ ਨਾਲ ਉਸ ਨੂੰ ਥੋੜ੍ਹੀ ਜਿਹੀ ਰਾਹਤ ਮਿਲਦੀ ਹੈ। ਬਾਬਾ ਰਵਿਦਾਸ ਜੀ ਕਹਿੰਦੇ ਨੇ ਮੁਲਾਗਰ ਬੇਰੇ ਆ ਭੁੰਗਾ ਬਿਖ ਅੰਮ੍ਰਿਤ ਬਸੇ ਇੱਕ ਸੰਗਾ। ਕਹਿਣ ਲੱਗੇ ਜ਼ਹਿਰ ਤੇ ਅੰਮ੍ਰਿਤ ਇੱਕ ਥਾਂ ਇਕੱਠੇ ਰਹਿ ਰਹੇ ਨੇ, ਭਾਵ ਕਿ ਸੱਪ ਤੇ ਚੰਦਨ, ਔਰ ਉਹਦੀ ਚੰਦਨ ਦੀ ਪੂਜਾ ਵੀ ਮੈਂ ਕਿਵੇਂ ਕਰੂੰਗਾ, ਕਿਉਂਕਿ ਉਹ ਵੀ ਜੂਠਾ ਕਰਤਾ ਸੱਪ ਨੇ।
ਸੋ ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਕਹਿਣ ਲੱਗੇ ਧੂਪ ਦੀਪ ਨਹੀਂ ਬੇਦੇ ਬਾਸਾ, ਕੈਸੇ ਪੂਜ ਕਰੇ ਤੇਰੀ ਦਾਸਾ। ਕਹਿਣ ਲੱਗੇ ਜਿਹੜੀਆਂ ਸੁਗੰਧੀ ਦੀਆਂ ਚੀਜ਼ਾਂ ਨੇ ਉਹ ਸਾਰੀਆਂ ਹੀ ਜੂਠੀਆਂ ਕਰਤੀਆਂ, ਫੁੱਲ ਵੀ ਜੂਠੇ ਕਰਤੇ, ਚੰਦਨ ਵੀ ਜੂਠਾ ਕਰਤਾ ਜਾਨਵਰਾਂ ਨੇ, ਸੱਪਾਂ ਨੇ। ਤੇ ਕਹਿਣ ਲੱਗੇ ਫਿਰ ਕਹਿਣ ਲੱਗੇ ਤੇਰਾ ਦਾਸ ਕਿਵੇਂ ਤੇਰੀ ਪੂਜਾ ਕਰੇ, ਜਿਹੜਾ ਤੇਰੀ ਸੇਵਾ ਕਰਨਾ ਚਾਹੁੰਦਾ, ਤੇਰੀ ਪੂਜਾ ਕਰਨਾ ਚਾਹੁੰਦਾ ਹੈ। ਕਹਿਣ ਲੱਗੇ ਭਗਤ ਰਵਿਦਾਸ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਤਨ ਮਨ ਅਰਪੋ ਪੂਜ ਚੜਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਬਾਬਾ ਰਵਿਦਾਸ ਜੀ ਕਹਿੰਦੇ ਨੇ ਕਿ ਭਾਈ ਮੈਂ ਇਹਨਾਂ ਚੀਜ਼ਾਂ ਨੂੰ ਕਿਸੇ ਨੂੰ ਨਹੀਂ ਵਰਤਿਆ, ਜਿਹੜੀਆਂ ਤੁਸੀਂ ਅੱਜ ਵਰਤ ਰਹੇ ਹੋ ਨਾ, ਮੈਂ ਇਹਨਾਂ ਚੀਜ਼ਾਂ ਨੂੰ ਕਿਸੇ ਨੂੰ ਨਹੀਂ ਵਰਤਿਆ। ਮੈਂ ਤਾਂ ਕਹਿੰਦੇ ਆਪਣਾ ਤਨ ਮਨ ਅਰਪ ਕੇ ਪ੍ਰਮਾਤਮਾ ਨੂੰ ਤਨ ਵੀ ਅਰਪ ਦਿੱਤਾ ਵੀ ਤਨ ਵੀ ਤੇਰਾ ਹੈ, ਔਰ ਮਨ ਵੀ ਉਸ ਨੂੰ ਅਰਪ ਦਿੱਤਾ ਹੈ। ਔਰ ਮੈਂ ਕਹਿਣ ਲੱਗੇ ਤਨ ਮਨ ਉਹਦੇ ਅੱਗੇ ਰੱਖ ਦਿੱਤਾ ਹੈ, ਤਨ ਮਨ ਪ੍ਰਮਾਤਮਾ ਨੂੰ ਦੇ ਦਿੱਤਾ। ਤੇ ਮੈਂ ਤੇਰੀ ਭੇਟਾ ਦੇ ਤੌਰ ਤੇ ਮੇਰੇ ਕੋਲੇ ਕੁਛ ਨਹੀਂ। ਜਿਵੇਂ ਦਸਵੇਂ ਪਾਤਸ਼ਾਹ ਨੇ ਕਿਹਾ ਸੀ ਨਾ, ਦਾਮ ਤੋਂ ਨਾ ਦੇ ਸਕੂੰ, ਵੀ ਮੈਂ ਦਾਮ ਕੀ ਦੇ ਸਕਦਾ, ਤੇਰੀ ਮਾਇਆ, ਤੇਰੇ ਧੀਆਂ ਪੁੱਤ ਨੇ, ਤੇਰਾ ਹੀ ਜਿਹੜਾ ਮੈਨੂੰ ਦਿੱਤਾ ਸਭ ਕੁਛ, ਬਹੁਤੀ ਗੱਲ ਹੱਥ ਪੈਰ ਵੀ ਤੇਰੇ ਨੇ, ਔਰ ਮੈਂ ਤੈਨੂੰ ਕੀ ਦੇ ਸਕਦਾ ਜਦ ਹੈ ਹੀ ਸਾਰਾ ਕੁਝ ਤੇਰਾ। ਪਰ ਮੈਂ ਕਹਿਣ ਲੱਗੇ ਆਪਣਾ ਤਨ ਮਨ ਅਰਪ ਕੇ ਪ੍ਰਮਾਤਮਾ ਦੀ, ਉਸ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ, ਕਿਉਂਕਿ ਸਾਰੀ ਗੁਰਬਾਣੀ ਪਰਮਾਤਮਾ ਦੇ ਨਾਮ ਦੀ ਗੱਲ ਕਰਦੀ ਆ। ਭਗਤ ਰਵਿਦਾਸ ਜੀ ਕਹਿੰਦੇ ਨੇ ਗੁਰ ਪ੍ਰਸਾਦ ਨਿਰੰਜਨ ਪਾਵੋ। ਗੁਰ ਪ੍ਰਸਾਦ ਦਾ ਮਤਲਬ ਹੁੰਦਾ ਗੁਰੂ ਦੀ ਕਿਰਪਾ। ਇੱਕ ਹੁੰਦਾ ਪ੍ਰਸਾਦ, ਇੱਕ ਹੁੰਦਾ ਪ੍ਰਸਾਦ। ਸੱਸੇ ਦੇ ਪੈਰ 'ਚ ਬਿੰਦੀ ਲੱਗ ਜੇ ਤਾਂ ਪ੍ਰਸ਼ਾਦ ਬਣ ਜਾਂਦਾ, ਜਿਹੜੀ ਆਪਾਂ ਦੇਗ ਸਮਝਦੇ ਹਾਂ ਜਦੋਂ ਪ੍ਰਸ਼ਾਦ ਗੁਰੂ ਘਰੇ ਲੈਂਦੇ ਹਾਂ। ਇੱਕ ਸਾਇਲੈਂਟ ਜਿੱਥੇ ਬਿੰਦੀ ਨਹੀਂ ਲੱਗੀ ਆ ਉਹ ਪ੍ਰਸਾਦ। ਭਾਵ ਕਿ ਗੁਰੂ ਦੀ ਕਿਰਪਾ ਹੋਵੇਗੀ ਤੇ ਮੈਂ ਉਸ ਪਰਮੇਸ਼ਰ ਨੂੰ, ਅਕਾਲ ਪੁਰਖ ਨੂੰ ਪ੍ਰਾਪਤ ਕਰ ਸਕਦਾ ਹਾਂ। ਤੇ ਜੇ ਉਹ ਪ੍ਰਮਾਤਮਾ ਦੀ ਰਹਿਮਤ ਨਾ ਹੋਏਗੀ, ਸਾਹਿਬ ਕਿਰਪਾ ਕਰਦੇ ਨੇ, ਪੂਜਾ ਅਰਚਾ ਆਹੇ ਨਾ ਤੋਰੀ, ਕਹੇ ਰਵਿਦਾਸ ਕਵਨ ਗਤ ਮੋਰੀ। ਕਹਿਣ ਲੱਗੇ ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਕਹਿਣ ਲੱਗੇ ਕਹਿਣ ਲੱਗੇ ਜੋ ਭਾਈ ਦੁੱਧ ਜਾਂ ਹੋਰ ਚੀਜ਼ਾਂ ਜਿਹੜੀਆਂ ਨੇ ਉਹ ਕਹਿਣ ਲੱਗੇ ਭੇਟਾ ਦੇ ਤੌਰ ਤੇ ਵਰਤ ਗਏ, ਪਰ ਉਹ ਚੀਜ਼ਾਂ ਸ਼ੁੱਧ ਨਹੀਂ, ਅਸ਼ੁੱਧ ਨੇ, ਭਾਵ ਕਿ ਉਹ ਜੂਠੀਆਂ ਨੇ। ਸੋ ਜੂਠੀ ਚੀਜ਼ ਪ੍ਰਮਾਤਮਾ ਦੇ, ਜਿਵੇਂ ਕਹਿੰਦੇ ਖੋਟਾ ਪੈਸਾ ਸ਼ਹਿਰ 'ਚ ਚੱਲਦਾ ਨਹੀਂ, ਤੇ ਖੋਟਾ ਬੰਦਾ ਵੀ ਰੱਬ ਦੇ ਦਰ ਤੇ ਪ੍ਰਵਾਨ ਨਹੀਂ ਹੈ। ਸੋ ਇਸ ਕਰਕੇ ਭਗਤ ਰਵਿਦਾਸ ਜੀ ਜਿਹੜੀ ਆਪਾਂ ਨੂੰ ਸਿੱਖਿਆ ਦੇ ਰਹੇ ਨੇ, ਜਿਹੜੀ ਸੋਝੀ ਦੇ ਰਹੇ ਨੇ, ਉਹ ਕਹਿਣ ਲੱਗੇ ਭਾਈ, ਕਹਿਣ ਲੱਗੇ ਪ੍ਰਮਾਤਮਾ ਤਾਂ ਸਿਰਫ ਤੁਹਾਡੇ ਮਨ ਨੂੰ, ਤੁਹਾਡੀ ਆਤਮਾ ਨੂੰ ਉਹ ਸ਼ੁੱਧ ਸਮਝ ਕੇ ਤੁਹਾਨੂੰ ਪਿਆਰ ਕਰੇਗਾ। ਜੇ ਤੁਹਾਡੀ ਮਨ ਦੇ ਵਿੱਚ ਖੋਟ ਨੇ, ਤੁਸੀਂ ਵਿਕਾਰੀ ਵੀ ਹੋ, ਤੁਸੀਂ ਐਬੀ, ਤੁਸੀਂ ਧੋਖੇਬਾਜ਼ ਵੀ ਹੋ, ਤੁਸੀਂ ਨਿੰਦਕ ਵੀ ਹੋ, ਤੁਸੀਂ ਠੱਗੀਆਂ ਵੀ ਮਾਰ ਰਹੇ ਹੋ, ਤੁਸੀਂ ਕਿਸੇ ਗਰੀਬ ਤੇ ਦਇਆ ਨਹੀਂ ਕਰ ਰਹੇ, ਜੈ ਦਇਆ ਤੈ ਧਰਮ ਹੈ। ਸੋ ਭਗਤ ਰਵਿਦਾਸ ਜੀ ਕਹਿੰਦੇ ਨੇ, ਕਹਿੰਦੇ ਭਾਈ ਇਸ ਕਰਕੇ ਜਿਹੜੀ ਸੰਸਾਰੀ ਪੂਜਾ ਅਸੀਂ ਕਰ ਰਹੇ ਹਾਂ, ਉਹ ਪੂਜਾ ਪਦਾਰਥਾਂ ਦੀ ਗੱਲ ਹੈ ਕਿ ਪੂਜਾ ਦੇ ਪਦਾਰਥ ਨੇ, ਉਹ ਸਾਰਾ ਕੁਛ ਨਾਮ ਹੈ, ਨਾਮ ਪਰਮਾਤਮਾ ਦਾ। ਨਾਮ ਤੇਰਾ ਅੰਬੁਲਾ, ਨਾਮ ਤੇਰੋ ਚੰਦਨੋ, ਚੰਦਨ ਪਰਮਾਤਮਾ ਤੇਰਾ ਨਾਮ ਹੀ ਚੰਦਨ ਹੈ। ਘਸ ਜਪੇ ਨਾਮ ਲੈ ਤੁਝੇ ਕੋ ਚਾਰੇ। ਭਗਤ ਰਵਿਦਾਸ ਜੀ ਕਹਿ ਰਹੇ ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਹੇਸ਼ ਪਸਾਰੇ। ਤੇ ਜਿਹੜਾ ਆਪਾਂ ਦੀਵਾ ਜਗਾਉਣੇ ਆ, ਉਹਦੇ 'ਚ ਤੇਲ ਪਾਉਣੇ ਆ, ਉਹਦੇ 'ਚ ਬੱਤੀ ਰੱਖਦੇ ਆ, ਉਹ ਕਹਿਣ ਲੱਗੇ ਸਾਰਾ ਕੁਝ ਜਿਹੜਾ ਬੰਦਾ ਪਰਮਾਤਮਾ ਦਾ ਨਾਮ ਜਪਦਾ ਉਹਨੂੰ ਕੋਈ ਦੀਵਾ ਜਗਾਉਣ ਦੀ ਲੋੜ ਨਹੀਂ, ਕੋਈ ਬੱਤੀ ਲਾਉਣ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ, ਸਿਰਫ ਪਰਮਾਤਮਾ ਦਾ ਨਾਮ, ਪਰਮੇਸ਼ਰ ਦਾ ਨਾਮ ਹੈ। ਸੋ ਬਾਬਾ ਰਵਿਦਾਸ ਜੀ ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ, ਕਿ ਮੈਂ ਆਪਣੀ ਆਤਮਾ ਦੇ ਵਿੱਚ ਤੇਰੇ ਨਾਮ ਦੀ ਜੋਤ ਜਗਾਈ ਹੈ। ਸੋ ਇਸ ਕਰਕੇ ਭਾਈ ਬਾਬਾ ਰਵਿਦਾਸ ਜੀ ਕਿਰਪਾ ਕਰ ਰਹੇ ਨੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਭਾਰ ਅਠਾਰਾਂ ਸਗਲ ਜੁਠਾਰੇ, ਤੇਰੋ ਕੀਆ ਤੁਝੇ ਕਿਆ ਅਰਪੂ, ਨਾਮ ਤੇਰਾ ਤੂੰ ਹੀ ਚਵਰ ਤੁਲਾਰੇ। ਜਿਹੜੀ ਚੀਜ਼ ਤੇ ਵਿੱਚ ਤੂੰ ਬੈਠਾ ਹੈ। ਬਾਬਾ ਰਵਿਦਾਸ ਜੀ ਇੱਥੇ ਕੀ ਕਹਿਣਾ ਚਾਹੁੰਦੇ ਨੇ ਕਿ ਵੇਖੋ ਤੁਸੀਂ ਫੁੱਲ ਤੋੜਿਆ ਪੂਜਾ ਵਾਸਤੇ, ਪਰ ਪ੍ਰਮਾਤਮਾ ਇਹ ਕਹਿ ਰਿਹਾ, ਕਹਿਣ ਲੱਗੇ ਤੈਨੂੰ ਫੁੱਲ ਤੋੜਨ ਦੀ ਲੋੜ ਹੀ ਨਹੀਂ ਸੀ, ਕਿਉਂਕਿ ਮੈਂ ਭੌਰੇ ਵਿੱਚ ਬੈਠ ਕੇ ਫੁੱਲ ਦਾ ਰਸ ਲੈ ਤਾਂ ਰਿਹਾ ਸੀ, ਕਿਉਂਕਿ ਭੌਰੇ ਵਿੱਚ ਵੀ ਪ੍ਰਮਾਤਮਾ ਬੈਠਾ, ਤੇ ਜਿਹੜੇ ਉਹ ਫੁੱਲ ਸਮੈਲ ਮਹਿਕ ਛੱਡ ਰਿਹਾ, ਉਹ ਪਰਜਾ ਦੇ ਵਿੱਚ, ਦੁਨੀਆ ਦੇ ਵਿੱਚ, ਹਰ ਮਨੁੱਖ ਵਿੱਚ ਪ੍ਰਮਾਤਮਾ ਬੈਠਾ ਹੈ, ਪ੍ਰਮਾਤਮਾ ਉਹਦੀ ਸਮੈਲ ਲੈ ਤਾਂ ਰਿਹਾ। ਬਾਬਾ ਰਵਿਦਾਸ ਜੀ ਕਹਿੰਦੇ ਨੇ ਵੀ ਇਸ ਕਰਕੇ ਜੇ ਜੇ ਤੂੰ ਦੁੱਧ ਲੈ ਕੇ ਆਇਆ ਤੇ ਵੱਛੇ ਵਿੱਚ ਕੌਣ ਬੈਠਾ? ਉਹ ਕਹਿੰਦਾ ਮੈਂ ਵੱਛੇ ਵਿੱਚ ਬੈਠਾ ਦੁੱਧ ਚੁੰਘ ਤਾਂ ਰਿਹਾ ਸੀ, ਤੈਨੂੰ ਕੀ ਲੋੜ ਪੈ ਗਈ ਇੱਥੇ ਲਿਆਉਣ ਦੀ? ਸੋ ਇਸ ਕਰਕੇ ਬਾਬਾ ਕਹੇ ਰਵਿਦਾਸ ਨਾਮ ਤੇਰੋ ਆਰਤੀ, ਸਤ ਨਾਮ ਹੈ ਹਰ ਭੋਗ ਤੁਹਾਰੇ। ਕਿ ਭਾਈ ਪ੍ਰਮਾਤਮਾ ਦਾ ਨਾਮ ਹੈ ਜਿਹੜਾ ਏਕ ਘੜੀ ਆਧੀ ਘੜੀ ਆਧੀ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕਿ ਚੌਵੀ ਮਿੰਟਾਂ ਦੀ ਘੜੀ ਵਿਦਵਾਨਾਂ ਨੇ ਮੰਨੀ ਹੈ, ਚੌਵੀ ਘੰਟਿਆਂ ਦਾ ਦਿਨ ਰਾਤ ਹੁੰਦਾ। ਜੇ ਤੂੰ ਚੌਵੀ ਮਿੰਟ ਨਾਮ ਜਪ ਲਏਗਾ, ਬਹੁਤ ਵੱਡੀ ਗੱਲ ਹੈ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਅੰਮ੍ਰਿਤ ਵੇਲੇ ਜਦੋਂ ਇਸ਼ਨਾਨ ਕਰੇਗਾ ਤੇ ਬੈਠ ਕੇ ਪ੍ਰਮਾਤਮਾ ਦਾ ਨਾਮ ਜੋ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ਿਸ਼ ਕੀਤਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਧੀ ਘੜੀ ਬਾਰਾਂ ਮਿੰਟ ਹੀ ਜਪ ਲਾ, ਅੱਧੀ ਨਹੀਂ ਤੇ ਅੱਧੀ ਤੋਂ ਬਾਅਦ ਛੇ ਮਿੰਟ ਹੀ ਵਾਹਿਗੁਰੂ ਦਾ ਨਾਮ ਜਪ ਲਾ। ਸੋ ਅੱਜ ਦੇ ਇਸ ਪਾਵਨ ਸ਼ਬਦ ਦੇ ਵਿੱਚ ਬਾਬਾ ਰਵਿਦਾਸ ਜੀ, ਭਗਤ ਰਵਿਦਾਸ ਜੀ ਮਹਾਰਾਜ ਇਹੀ ਕਿਰਪਾ ਕਰਦੇ ਨੇ ਕਿ ਪਰਮੇਸ਼ਰ ਦੇ ਨਾਮ ਨਾਲ ਜੁੜੋ, ਪਰਮਾਤਮਾ ਦੇ ਨਾਮ ਨਾਲ ਜੁੜੋ। ਕੱਲੀਆਂ ਪੂਜਾਵਾਂ ਕਰਕੇ ਪਰ ਮਨ ਸੁੱਚਾ ਕਰਕੇ, ਆਤਮਾ ਸੁੱਚੀ ਕਰਕੇ, ਮੱਤ ਬੁੱਧ ਸੁੱਚੀ ਰੱਖ ਕੇ ਸਾਰੀ ਕਾਇਨਾਤ ਵਿੱਚ ਪਰਮਾਤਮਾ ਨੂੰ ਦੇਖੋ, ਸਭ ਦੀ ਸੇਵਾ ਕਰੋ, ਤਾਂ ਹੀ ਆਪਾਂ ਉਸ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋਵਾਂਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਪੱਥਰ ਮੂਰਤੀ ਪੂਜਾ ਨੂੰ ਛੱਡ ਕੇ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਕੇ ਚਾਲੀ ਸ਼ਬਦ ਭਗਤ ਰਵਿਦਾਸ ਜੀ ਦੇ ਗੁਰਬਾਣੀ ਵਿੱਚ ਆਏ ਨੇ, ਉਹਨਾਂ ਨੂੰ ਪੜ੍ਹ ਕੇ ਆਪਾਂ ਆਪਣੀ ਆਤਮਾ ਨੂੰ ਪਰਮਾਤਮਾ ਦੇ ਨਾਲ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।